ਪਿਛਲੇ ਦਿਨਾਂ ਦੇ ਵਿੱਚ ਜਿਹੜੇ ਚੋਰਾਂ ਵੱਲੋਂ ਟਾਇਰ ਚੋਰੀ ਕੀਤੇ ਗਏ ਸੀ ਔਰ ਖਾਸ ਤੌਰ ਤੇ ਨਿਊ ਦੀਪਨਗਰ, ਦੀਪਨਗਰ, ਚੰਦਰ ਨਗਰ ਸਾਈਡ ਤੋਂ, ਔਰ ਉਸ ਦੇ ਵਿੱਚ ਅਸੀਂ ਤਕਰੀਬਨ, ਮੈਂ thanks ਕਰਾਂਗਾ, ਧੰਨਵਾਦ ਕਰਾਂਗਾ ਤੇ ਲੁਧਿਆਣੇ ਦੇ ਸੀਪੀ ਸਾਹਿਬ ਦਾ ਔਰ ਖਾਸ ਤੌਰ ਦੂਰਅੰਦੇਸ਼ੀ ਸਾਡੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਵੱਡਾ ਇੱਕ ਸੋਚ ਹੈ ਕਿ ਲੋਕਾਂ ਪ੍ਰਤੀ, ਕਿਉਂਕਿ ਪਿਛਲੇ ਦਿਨਾਂ ਜੋ ਨੁਕਸਾਨ ਹੋਇਆ ਸੀ, ਪੰਜਾਬ ਪੁਲਿਸ ਨੇ ਬਹੁਤ ਮੁਸਤੈਦੀ ਦੇ ਨਾਲ ਔਰ ਖਾਸ ਤੌਰ ਤੇ ਸੀਪੀ ਲੁਧਿਆਣਾ ਸਵਪਨ ਸ਼ਰਮਾ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਜਿਸ ਵਿੱਚ ਉਹਨਾਂ ਨੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਜਿਹੜੇ ਟਾਇਰ ਚੋਰੀ ਹੋਈ ਸੀ ਬਰਾਮਦ ਕਰਕੇ ਅੱਜ ਪਬਲਿਕ ਦੇ ਵਿੱਚ ਕਰਾਂਗੇ, ਕਿਉਂਕਿ ਜਿਹੜੀ ਕਾਨੂੰਨੀ ਪ੍ਰਕਿਰਿਆ ਉਸ ਨੂੰ ਪੂਰਾ ਕਰਕੇ ਇਹ ਟਾਇਰ ਜਿਹੜੇ ਨੇ ਉਹ ਲੋਕਾਂ ਦੇ ਹਵਾਲੇ ਕਰਾਂਗੇ। ਕਿਉਂਕਿ ਮੇਰਾ ਅੱਜ ਦੱਸਣਾ ਮਕਸਦ ਸੀਗਾ ਕਿ ਚੋਰਾਂ ਨੂੰ ਇੱਕ ਮੈਸੇਜ ਜਾਵੇ ਕਿ ਜਿਹੜਾ ਤੁਸੀਂ ਕਰਮ ਕਰ ਰਹੇ ਹੋ, ਗਲਤ ਕਰਮ ਕਰ ਰਹੇ ਹੋ ਔਰ ਬਿਲਕੁਲ ਜੋ ਚੋਰੀ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਔਰ ਖਾਸ ਤੌਰ ਤੇ ਜਿਹੜੇ ਇਹ ਬਾਹਰੋਂ ਆ ਕੇ, ਬਾਹਰਲੀਆਂ ਸਟੇਟਾਂ ਤੋਂ ਜਾਂ ਬਾਹਰਲੇ ਜ਼ਿਲ੍ਹਿਆਂ ਤੋਂ ਆ ਕੇ ਇੱਥੇ ਲੋਕਾਂ ਦਾ ਨੁਕਸਾਨ ਕਰ ਰਹੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਔਰ ਮੇਰੀ ਜੋ ਪਿਛਲੇ ਦਿਨੀ ਲੋਕਾਂ ਦੀ ਜੋ ਮੈਸੇਜ ਮੈਨੂੰ ਮਿਲਿਆ ਸੀਗਾ, ਜਦੋਂ ਸਾਡੇ ਟਾਇਰ ਉਤਾਰੇ ਗਏ ਨੇ, ਉਸ ਤੋਂ ਬਾਅਦ ਅਸੀਂ ਸੀਪੀ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ। ਅਸੀਂ ਬੜੇ ਸੀਪੀ ਸਾਹਿਬ ਨਾਲ ਬੈਠ ਕੇ ਇੱਕ ਫੈਸਲਾ ਲਿਆ ਸੀਗਾ ਕਿ ਕੋਈ ਵੀ ਐਸੀ ਚੋਰੀ ਜਿਹੜੀ ਹੈਗੀ ਆ, ਉਹ ਬਰਾਮਦ ਤੋਂ ਬਿਨਾਂ ਰਹਿ ਨਹੀਂ ਆਂਦਣੀ। ਔਰ ਸਾਡੀ ਜਿਹੜੀ ਲੁਧਿਆਣੇ ਦੀ ਪੁਲਿਸ ਹੈ, ਬਹੁਤ ਵਧੀਆ ਕੰਮ ਕੀਤਾ, ਜਿਨ੍ਹਾਂ ਨੇ ਇਹ ਟਾਇਰ ਬਰਾਮਦ ਕਰਕੇ ਔਰ ਚੋਰਾਂ ਨੂੰ ਸਲਾਖਾਂ ਪਿੱਛੇ ਭੇਜਿਆ।
ਜਿਨ੍ਹਾਂ ਦੇ ਟਾਇਰ ਹੈ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਪੁਲਿਸ ਦੇ
ਹਾਂ, ਬਿਲਕੁਲ, ਤੁਹਾਡੇ ਸਾਹਮਣੇ ਬੈਠੇ ਨੇ। ਸਾਰਿਆਂ ਨੂੰ ਬੁਲਾਉਣ ਦਾ ਮਤਲਬ ਇਹੀ ਸੀਗਾ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਵੇ ਕਿ ਲੋਕਾਂ ਦੇ ਨਾਲ ਜਿਹੜੀ ਸਾਡੀ ਸਰਕਾਰ ਹੈ, ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਔਰ ਅਸੀਂ ਜਿਹੜੇ ਚੋਰ ਨੇ ਉਹਨਾਂ ਦੇ ਬਿਲਕੁਲ ਖਿਲਾਫ ਜਿਹੜੀ ਸਾਡੀ ਕਾਰਵਾਈ ਬਣਦੀ ਹੋਰ ਜਿਹੜੀ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ।
ਕਿੰਨੀਆਂ ਚੋਰੀਆਂ ਹੋਈਆਂ ਸੀ? ਸਾਰਿਆਂ ਦੇ ਟਾਇਰ ਬਰਾਮਦ?
ਟਾਇਰ ਕਾਫੀ, ਤਕਰੀਬਨ 100% ਹੀ ਸਾਰਿਆਂ ਦੇ ਟਾਇਰ ਬਰਾਮਦ ਹੋ ਗਏ ਆ।
ਨਾਮ ਆ ਤੁਹਾਡਾ?
ਹਰਪ੍ਰੀਤ ਸਿੰਘ।
ਕਿਹੜੀ ਗੱਡੀ ਤੁਹਾਡੇ ਟਾਇਰ ਚੋਰੀ ਹੋਏ ਸੀ?
ਸਕਾਰਪੀਓ ਐਨ।
ਕਿੰਨੀ ਤਰੀਕ ਨੂੰ ਇਹ ਟਾਇਰ ਚੋਰੀ?
12 ਤਰੀਕ ਰਾਤ ਨੂੰ ਹੋਏ ਜੀ।
ਹੁਣ ਮਿਲ ਗਏ ਨੇ ਟਾਇਰ?
ਹਾਂਜੀ, ਹਾਂ, ਹੁਣ ਮਿਲ ਗਏ।
ਫੋਨ ਆਇਆ ਸੀ ਤੁਹਾਨੂੰ ਕਿਸੇ ਦਾ?
ਮੈਨੂੰ 12 ਤਰੀਕ ਰਾਤ ਨੂੰ ਚੋਰੀ ਹੋਇਆ। ਸਵੇਰੇ ਉਹਨਾਂ ਨੇ ਮੈਨੂੰ ਆਪ ਹੀ ਉਹ ਘਰੇ ਆ ਕੇ ਕਿਹਾ ਵੀ ਤੁਸੀਂ ਆ ਕੇ ਆਪਣੇ ਕੰਪਲੇਂਟ ਲਿਖਾਓ, ਤੁਹਾਡੀ ਗੱਡੀ ਤੇ। ਤਿੰਨ ਟਾਇਰ ਸੀਗੇ ਜੀ।
ਕਿੰਨੇ ਕੁ ਦੇ ਲਗਭਗ, ਕਿੰਨੇ ਕੁ ਦਾ ਨੁਕਸਾਨ ਗਿਣਿਆ ਜਾ ਸਕਦਾ?
ਲੱਖ ਤੋਂ 1.25 ਲੱਖ ਰੁਪਏ ਦਾ ਸੀਗਾ ਜੀ ਨੁਕਸਾਨ ਇਹ।
ਤੇ ਹੁਣ ਕਿਵੇਂ ਲੱਗਦਾ ਤੁਹਾਨੂੰ, ਪੁਲਿਸ ਨੇ ਵਧੀਆ ਕੰਮ?
ਬਹੁਤ ਵਧੀਆ ਕੰਮ ਕੀਤਾ ਜੀ, ਸਾਨੂੰ ਘਰ ਬੈਠੇ ਚੀਜ਼ ਮਿਲ ਗਈ ਹੈ, ਨਾ ਸਾਨੂੰ ਕਿਤੇ ਜਾਣਾ ਪਿਆ ਆ, ਫੋਨਾਂ ਤੇ ਹੀ ਸਾਰਾ ਕੰਮ ਹੋ ਗਿਆ ਜੀ।
ਤੇ ਅੱਜ ਐਮਐਲਏ ਸਾਹਿਬ ਵੀ ਆ ਰਹੇ ਨੇ, ਐਮਐਲਏ ਸਾਹਿਬ?
ਇਹ ਉਹਨਾਂ ਦੇ ਕਰਕੇ ਹੀ ਸਾਰਾ ਕੰਮ ਹੋਇਆ ਜੀ। ਇਹ ਉਹਨਾਂ ਨੇ ਹੀ ਉਦਮ ਕੀਤਾ, ਉਹਨਾਂ ਨੇ ਹੀ ਕੋਸ਼ਿਸ਼ ਕੀਤੀ ਤਾਂ ਹੀ ਕੰਮ ਹੋਇਆ, ਅਦਰਵਾਈਜ਼ ਅਸੀਂ ਤਾਂ ਰੁਲ ਜਾਣਾ ਸੀ, ਅਸੀਂ ਤਾਂ ਨਵੇਂ ਟਾਇਰ ਲੈਣ ਨੂੰ ਫਿਰਦੇ ਸੀਗੇ।
ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਇਸ
ਦੇਖੋ ਜੀ, ਪੁਲਿਸ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਇਹਨਾਂ ਨੇ ਕੀਤਾ ਬਹੁਤ ਵਧੀਆ ਕੀਤਾ ਆ। ਇਹਨਾਂ ਸੀਪੀ ਸਾਹਿਬ ਦੇ ਉਦਮਾਂ ਦੇ ਨਾਲ ਹੀ ਇਹ ਸਾਰਾ ਕੰਮ ਵਧੀਆ ਹੋਇਆ ਆ।
ਠੀਕ ਹੈ।
ਠੀਕ ਹੈ।
ਰਾਘਵ ਬੰਸਲ ਹੈ ਜੀ ਮੇਰਾ, ਰਾਘਵ ਬੰਸਲ ਨਾਮ ਹੈ।
ਕਿਹੜੀ ਗੱਡੀ ਸੀ ਤੁਹਾਡੀ?
ਮੇਰੀ ਕਰੇਟਾ ਕਾਰ ਦੇ ਚੋਰੀ ਹੋਏ ਸੀ।
ਕਦੋਂ ਚੋਰੀ ਹੋਏ ਸੀਗੇ?
ਹੋ ਗਏ ਜੀ ਇਹ 15 ਕੁ ਦਿਨ ਹੋ ਗਏ, 15-20 ਦਿਨ ਹੋ ਗਏ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਸੀ ਸਰ?
ਇੱਧਰ ਪੁਲਿਸ ਚੌਂਕੀ ਹੈ, ਕੈਲਾਸ਼ ਚੌਂਕ ਵਾਲੀ ਪੁਲਿਸ ਚੌਂਕੀ।
ਤੇ ਅੱਜ ਮਿਲਦੇ ਪਏ ਨੇ, ਟਾਇਰ ਮਿਲੇ ਨੇ?
ਕਿਵੇਂ ਲੱਗ ਰਿਹਾ ਕਿ ਕਿਵੇਂ?
ਨਹੀਂ, ਮੇਰੇ ਇਹਦੇ 'ਚ ਹੈ ਨਹੀਂ ਗੇ ਟਾਇਰ ਮੇਰੇ, ਹਾਂ।
ਤੁਹਾਡੇ ਟਾਇਰ ਹਜੇ ਮਿਲੇ ਨਹੀਂ ਹੈਗੇ?
ਨਹੀਂ, ਹਜੇ ਮੈਂ ਆਂਦੇ ਪਏ ਹੋਰ ਪਤਾ ਨਹੀਂ ਇਹਦੇ 'ਚ ਨਹੀਂ ਹੈਗੇ ਮੇਰੇ।
ਅੱਛਾ, ਤੁਹਾਡੀ ਗੱਲ ਹੋਈ, ਕਿਸੇ ਨੇ ਤੁਹਾਨੂੰ ਫੋਨ ਕਰਕੇ ਬੁਲਾਇਆ ਗਿਆ ਇੱਥੇ ਅੱਜ?
ਹਾਂਜੀ।
ਤੁਹਾਨੂੰ ਫੋਨ ਕਰਕੇ ਬੁਲਾਇਆ?
ਹਾਂਜੀ, ਕਿ ਦੇਖ ਲਓ ਆਪਣੇ ਟਾਇਰ, ਦੇਖ ਲਓ ਕਿਹੜੇ ਹੈਗੇ ਤੁਹਾਡੇ ਟਾਇਰ। ਹਾਂਜੀ।
ਜੀ, ਤੇ
ਕਿੰਨੇ ਟਾਇਰ ਚੋਰੀ ਹੋਏ ਸੀਗੇ ਸਰ?
ਸਾਡੇ ਪੰਜ ਟਾਇਰ ਚੋਰੀ ਹੋਏ ਸੀ। ਹਾਂਜੀ, ਇੱਕ ਸਟੱਪਣੀ ਤੇ ਚਾਰ ਟਾਇਰ ਦਿੱਤੇ।
ਕਿੰਨੇ ਕੁ ਦਾ ਨੁਕਸਾਨ ਮੰਨ ਸਕਦੇ ਆ, ਕਿੰਨੇ ਕੁ ਦਾ ਨੁਕਸਾਨ ਹੋਇਆ?
ਸਾਡੇ ਲੋਹੇ ਵਾਲੇ ਸੀਗੇ ਜੀ, 50-60 ਹਜ਼ਾਰ ਦਾ ਨੁਕਸਾਨ ਲੈ ਗਏ। ਹਾਂ।
ਤੁਹਾਨੂੰ ਟਾਇਰ ਅਜੇ ਮਿਲੇ ਨਹੀਂ ਅਜੇ?
ਨਹੀਂ, ਹਾਂਜੀ, ਨਹੀਂ ਮਿਲੇ।
ਇੱਧਰ ਫੇਸ ਕਰਿਓ ਜੀ, ਇੱਧਰ ਘੁਮਾਈਓ ਅੰਕਲ ਜੀ। ਕਿਹੜੀ ਗੱਡੀ ਦੇ ਟਾਇਰ ਚੋਰੀ ਹੋਏ ਸੀ?
ਕੀਆ ਦੇ।
ਕੀਆ ਦੇ ਕਿੰਨੇ ਟਾਇਰ ਸੀਗੇ?
ਚਾਰ।
ਚਾਰ। ਤੇ ਹੁਣ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਟਾਇਰ ਦਵਾ ਦਿੱਤੇ ਗਿਆ ਪੰਜਾਬ ਪੁਲਿਸ ਵੱਲੋਂ?
ਬਹੁਤ ਅੱਛਾ ਲੱਗ ਰਿਹਾ ਜੀ।
ਕੀ ਕਹਿਣਾ ਚਾਹੋਗੇ ਪੰਜਾਬ ਪੁਲਿਸ ਬਾਰੇ?
ਬਹੁਤ ਵਧੀਆ, ਬਹੁਤ ਅੱਛਾ ਕੰਮ ਕਰ ਰਹੇ।
ਕਿੰਨਾ ਕੁ ਦਾ ਨੁਕਸਾਨ ਆਪਾਂ ਮੰਨਦੇ ਹਾਂ ਜੇ ਹੋਇਆ ਸੀਗਾ ਜਿਹੜਾ?
ਪਾਪੇ 10 15,000 ਤੋਂ ਥੱਲੇ ਟਾਇਰ ਹੈ ਨਹੀਂ ਜੀ, 60,000 ਦਾ ਨੁਕਸਾਨ ਹੋ ਗਿਆ।
60,000 ਦਾ ਤੇ ਬਣਦਾ ਐਪਰੀਸ਼ੀਏਟ ਕਰਨਾ ਪੁਲਿਸ ਨੂੰ?
ਬਿਲਕੁਲ ਬਣਦਾ ਜੀ।
ਧੰਨਵਾਦ ਕਰੋ ਫਿਰ ਪੰਜਾਬ ਪੁਲਿਸ ਦਾ।
ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਪੰਜਾਬ ਪੁਲਿਸ ਦੇ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਬੌਬੀ ਭਾਜੀ ਦੇ, ਭਜਨ ਸਿੰਘ ਜੀ ਦੇ, ਬਹੁਤ ਬਹੁਤ ਸ਼ੁਕਰਗੁਜ਼ਾਰ।
ਠੀਕ ਹੈ।